ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਤੇ ਲਓ ਜੀ, ਕਹਿੰਦੇ ਨੇ 100 ਰੁਪਏ ਦਾ ਕੁਛ ਆਉਂਦਾ ਨਹੀਂ। ਤੁਸੀਂ 100 ਛੱਡੋ, 99 ਚ ਤੁਹਾਨੂੰ ਦਿਖਾਉਣਾ ਹੈ ਵੀ ਕੀ ਕੁਛ ਆਉਂਦਾ ਹੈ। ਤਾਂ ਖੜੇ ਸੀ ਜੀ ਸੀਟੀ ਰੋਡ ਤੇ, 99 ਸਟੋਰ ਹੈ ਇਹ। ਤੁਹਾਨੂੰ ਦਿਖਾਉਣਾ ਹੈ ਵੀ ਕੀ ਕੁਛ ਆਉਂਦਾ ਹੈ ਨਾ। ਜਿਹੜੇ ਕਹਿੰਦੇ ਨੇ ਵੀ 100 ਰੁਪਏ ਦਾ ਅੱਜ ਕੱਲ੍ਹ ਕੁਛ ਨਹੀਂ ਮਿਲਦਾ, ਆ ਜਾਓ ਫਿਰ। ਲਓ ਜੀ ਦੋਸਤੋ, ਫਿਰ ਆ ਗਏ ਆਪਾਂ ਅੰਦਰ ਤੇ ਲੋਕੇਸ਼ਨ ਦੁਬਾਰਾ ਤੋਂ ਦੱਸ ਰਹੇ ਹਾਂ ਜੀ, ਸੀਟੀ ਰੋਡ ਹੈ ਜਿੱਥੇ ਡਾਕਖਾਨਾ ਹੈ ਨਾ, ਉਹਦੇ ਅੰਦਰ ਜਾ ਕੇ ਤੁਸੀਂ ਥੋੜ੍ਹਾ ਜਿਹਾ ਅੰਦਰ ਆਓਗੇ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਤੇ ਆ ਜਾਓ ਫਿਰ ਦਿਖਾਉਣੇ ਆ ਤੁਹਾਨੂੰ 100 ਰੁਪਏ ਦਾ, ਸੌਰੀ 100 100 ਕਹਿ ਰਿਹਾ, 99 ਰੁਪਏ ਦਾ ਕੀ ਕੁਛ ਮਿਲਦਾ। ਆਹ ਦੇਖੋ ਜੀ, ਪਹਿਲਾਂ ਤਾਂ ਘੜੀਆਂ ਦੇਖੋ ਜੀ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਯਾਰ, ਸਿਰਫ 99 ਰੁਪਏ 'ਚ। ਆਹ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਘੜੀਆਂ ਨੇ, ਗਰਲਿਸ਼ ਵੀ ਨੇ। ਆਹ ਦੇਖੋ ਗਰਲਿਸ਼ ਵੀ ਨੇ, ਬਹੁਤ ਸੋਹਣੀਆਂ ਸੋਹਣੀਆਂ ਘੜੀਆਂ ਨੇ, ਦੇਖ ਸਕਦੇ ਹੋ ਤੁਸੀਂ। ਅਗਰ ਕਿਸੇ ਨੂੰ ਗਿਫਟ ਦੇਣੀ ਹੈ ਜਾਂ ਹਨਾ ਜਾਂ ਆਪ ਵੀਅਰ ਕਰਨੀ ਹੈ ਤਾਂ ਮੈਨੂੰ ਨਹੀਂ ਲੱਗਦਾ ਇਸ ਤੋਂ ਸਸਤੀਆਂ ਤੇ ਸੋਹਣੀਆਂ ਘੜੀਆਂ ਤੁਹਾਨੂੰ ਕਿਤੋਂ ਮਿਲ ਜਾਣਗੀਆਂ। ਆਹ ਦੇਖ ਸਕਦੇ ਹੋ ਜਿਵੇਂ ਸੀਨਰੀਆਂ ਪਈਆਂ ਨੇ ਸਾਰੀਆਂ, ਇਹਨਾਂ ਦਾ ਪ੍ਰਾਈਸ ਵੀ 99 ਹੈ। ਤੇ ਬਾਕੀ ਲੇਡੀਜ਼ ਲਈ ਜਿਵੇਂ ਮੇਕਅਪ ਦਾ ਸਮਾਨ ਹੈ, ਜਿਵੇਂ ਛੋਟਾ ਮੋਟਾ ਹਨਾ ਜੋ ਵੀ ਹੈ, ਲਿਪਸਟਿਕ, ਜਿਵੇਂ ਆ ਈਅਰਿੰਗਸ ਨੇ, ਸਿਰਫ 99, 99 ਹੈ ਜੀ ਹਰ ਇੱਕ ਚੀਜ਼ ਦਾ ਰੇਟ। ਉਸ ਤੋਂ ਬਾਅਦ ਆ ਗਿਆ ਜਿਵੇਂ ਆਹ ਪਈਆਂ ਨੇ ਸਨ ਗਲਾਸਿਸ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਇਹ ਤੁਹਾਨੂੰ ਬਾਜ਼ਾਰ ਚੋਂ ਮੈਨੂੰ ਲੱਗਦਾ 300, 400, 500 ਕਿੰਨੇ ਵੀ ਰੇਟ ਮਿਲੀ ਜਾਣਗੇ, ਪਰ ਇੱਥੇ ਸਿਰਫ 99 ਹੈ ਜੀ, ਸਿਰਫ 99 ਰੁਪਏ 'ਚ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਹੁਣ ਟਾਵਲ ਵਗੈਰਾ ਜੋ ਵੀ ਹੈ, ਜਿੰਨਾ ਵੀ ਕੁਛ ਜਿਹੜਾ ਜਿਵੇਂ ਛੋਟੀਆਂ ਆਈਟਮਾਂ ਨੇ, ਇਹ 50 ਰੁਪਏ ਦੀ ਹੈ, 100 ਰੁਪਏ ਦੀਆਂ ਦੋ ਨੇ, ਛੋਟੀਆਂ ਆਈਟਮਾਂ ਨੇ। ਕਿਉਂਕਿ ਬਾਕੀ ਜਿਹੜੀ ਵੱਡੀ ਆਈਟਮ ਤੁਹਾਨੂੰ ਦਿਖ ਰਹੀ ਹੈ ਉਹ ਸਿਰਫ 99, 99 ਰੁਪਏ ਦੀ ਆ। ਦੇਖ ਸਕਦੇ ਹੋ ਤੁਸੀਂ, ਆਹ ਪਏ ਨੇ ਟੱਬ ਵਗੈਰਾ, ਜਿਹੜੀ ਵੱਡੀ ਆਈਟਮ ਹੈ 99 ਦੀ ਹੈ। ਜਿਵੇਂ ਆਹ ਮੱਗ ਵਗੈਰਾ ਨੇ 100 ਰੁਪਏ ਦੇ ਚਾਰ ਨੇ ਜੀ ਇਹ, ਹਨਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਵੇਂ ਆ ਚੱਪਲਾਂ ਵਗੈਰਾ ਪਈਆਂ ਨੇ, ਆਹ ਦੇਖੋ, ਆਹ ਕਿੰਨੀਆਂ ਸੋਹਣੀਆਂ ਸੋਹਣੀਆਂ ਹਨਾ ਚੱਪਲਾਂ ਨੇ। ਇਹ ਤੁਹਾਨੂੰ ਬਾਜ਼ਾਰ ਚੋਂ ਮੈਨੂੰ ਲੱਗਦਾ 150, 200 ਐਵੇਂ ਮਿਲਣਗੀਆਂ, ਪਰ ਉਰੇ ਜਿਹੜਾ ਰੇਟ ਹੈ 99 ਰੁਪਏ ਹੈ। ਕਿ ਤੁਸੀਂ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਹੋਰ ਵੀ ਦਿਖਾਉਣਾ। ਆਹ ਦੇਖੋ ਬੱਚਿਆਂ ਦੇ ਕੱਪੜੇ ਕਿੰਨੇ ਪਿਆਰੇ ਜਿਹੇ ਨੇ ਹਨਾ, ਸੂਟ ਦੇਖੋ ਕਿੰਨੇ ਪਿਆਰੇ ਸੂਟ ਨੇ, ਸਿਰਫ 99। ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕਿਤੋਂ ਮਿਲੂਗਾ, ਕਿਉਂਕਿ ਹੁਣ ਗਰਮੀਆਂ ਦਾ ਸਮਾਂ ਹੈ, ਇਹੋ ਜਿਹੇ ਕੱਪੜੇ ਤੁਸੀਂ ਬਾਜ਼ਾਰ 'ਚ ਲੱਭਦੇ ਫਿਰਦੇ ਹੋਵੋਗੇ ਜਿਨ੍ਹਾਂ ਦਾ ਰੇਟ 200-300 ਤੁਹਾਨੂੰ ਮਿਲਦਾ, ਪਰ ਇੱਥੇ 99 ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਹੈ, ਕਿਉਂਕਿ ਮਹਿੰਗਾਈ ਦਾ ਸਮਾਂ ਹੈ, ਤਾਂ ਇੱਥੇ ਵਾਜਬ ਰੇਟ ਤੋਂ ਤੁਸੀਂ ਬਹੁਤ ਕੁਝ ਲੈ ਸਕਦੇ ਹੋ। ਜਿਵੇਂ ਆਹ ਦੇਖੋ ਨੌਨ ਸਟਿਕ ਤਵਾ ਹੈ, ਸਿਰਫ 99। ਆਹ ਸਾਰੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਨੇ ਬਰਤਨ ਪਏ ਨੇ ਇਹ। ਮੈਨੂੰ ਨਹੀਂ ਲੱਗਦਾ ਤੁਹਾਨੂੰ ਇਹ ਕਿਤੋਂ ਹੋਰ 99 ਜਾਂ 100 ਰੁਪਏ 'ਚ ਤੁਹਾਨੂੰ ਕਿਤੋਂ ਮਿਲ ਵੀ ਜਾਣ। ਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ ਕੁਛ ਜਿਹੜੀਆਂ ਛੋਟੀਆਂ ਆਈਟਮਾਂ ਨੇ, ਤੁਸੀਂ ਉਰੇ ਆ ਕੇ ਦੇਖੋ, ਤੁਹਾਨੂੰ 99 ਤੋਂ ਉੱਪਰ ਕੁਛ ਨਹੀਂ ਮਿਲਣਾ।
ਸਾਰਾ ਦਾ ਰੇਟ 99 ਹੈ। ਜਿਹੜੀ ਕੋਈ ਛੋਟੀ ਚੀਜ਼ ਤੁਹਾਨੂੰ ਕੈਮਰੇ 'ਚ ਦਿਖ ਰਹੀ ਹੈ, ਉਹਦਾ ਰੇਟ ਉਸ ਤੋਂ ਘੱਟ ਹੀ ਹੋਵੇਗਾ। ਆਹ ਦੇਖੋ ਜੀ, ਜੂਸਰ ਹੈ, ਜਿਵੇਂ ਆਹ ਹੁਣ ਗਰਮੀਆਂ ਦਾ ਸਮਾਂ ਆ ਰਿਹਾ, ਸਿਰਫ 99। ਇੰਨੇ 'ਚ ਤਾਂ ਯਾਰ ਕੁਛ ਆਉਂਦਾ ਹੀ ਨਹੀਂ ਹੈ ਨਾ, ਪਰ ਇੱਥੇ ਬਹੁਤ ਕੁਛ ਆ ਰਿਹਾ। ਆਹ ਲੋਅਰਾਂ ਦੇਖ ਸਕਦੇ ਹੋ, ਸਿਰਫ 99 ਹੈ ਨਾ। ਕਿਤੇ ਵੀ ਤੁਸੀਂ ਵਿਜ਼ਿਟ ਕਰ ਰਹੇ ਹੋ, ਜਿਵੇਂ ਗਰਮੀਆਂ ਦਾ ਸਮਾਂ ਹੈ, ਤਾਂ ਵੀਡੀਓ ਸ਼ੇਅਰ ਕਰਨੀ ਲਾਜ਼ਮੀ ਹੈ ਯਾਰ। ਮੈਨੂੰ ਨਹੀਂ ਲੱਗਦਾ ਇਸ ਰੇਟ ਤੇ ਤੁਹਾਨੂੰ ਵਧੀਆ ਕੋਈ ਚੁਆਇਸ ਮਿਲੂਗੀ, ਕਿਉਂਕਿ ਆਪਾਂ 99 ਹੋਰ ਸਟੋਰ 'ਚ ਜਾਂਦੇ ਹਾਂ, ਉੱਥੇ ਆਪਾਂ ਨੂੰ ਸਮਾਨ ਨਹੀਂ ਪਸੰਦ ਆਉਂਦਾ, ਕਿਉਂਕਿ ਆਪਾਂ ਨੂੰ ਫੀਲ ਆਉਂਦਾ ਵੀ ਯਾਰ ਇਹ ਤਾਂ ਇੰਨੇ ਦਾ ਹੈਗਾ ਹੀ ਹੈ। ਪਰ ਤੁਸੀਂ ਉਰੇ ਆ ਕੇ ਵਿਜ਼ਿਟ ਕਰੋ, ਤੁਹਾਨੂੰ ਲੱਗਣਾ ਹੀ ਨਹੀਂ ਵੀ ਇਹ 99 ਦਾ। ਆਹ ਦੇਖੋ ਕੱਪ ਯਾਰ 99, ਆਹ ਦੇਖ ਸਕਦੇ ਹੋ ਤੁਸੀਂ 99। ਕਿੰਨੇ ਸੋਹਣੇ ਸੋਹਣੇ ਕੱਪ ਨੇ, 12 ਦਾ ਇਹ ਸੈੱਟ ਹੈ। ਆਹ ਦੇਖੋ ਜੀ, ਆਹ ਵੱਡੇ ਨੇ ਹਨਾ, ਕਿੰਨੇ ਸੋਹਣੇ ਸੋਹਣੇ ਨੇ ਇਹ, ਸਿਰਫ 99 ਇਹਨਾਂ ਦਾ ਰੇਟ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਡਿਜ਼ਾਈਨ ਪਏ ਨੇ ਇਹਨਾਂ ਕੋਲ, ਬਹੁਤ ਕੁਝ ਪਿਆ। ਆਹ ਜਿਵੇਂ 6 ਦਾ ਸੈੱਟ ਹੈ, ਆਹ ਦੇਖ ਸਕਦੇ ਹੋ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਪਏ ਨੇ। ਆਹ ਦੇਖੋ, ਸਾਰੇ ਤੁਹਾਡੀ ਚੁਆਇਸ ਉਰੇ ਮਿਲ ਸਕਦੀ ਹੈ, ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਤੇ ਆਹ ਪਲਾਸਟਿਕ ਦੇ ਸੈੱਟ ਨੇ ਜੀ, ਆਹ ਦੇਖੋ, ਆਹ ਪਲਾਸਟਿਕ ਦੇ ਸੈੱਟ ਨੇ, ਇਹ ਵੀ 99, ਬਹੁਤ ਹੀ ਪਿਆਰੇ ਜਿਹੇ ਸੈੱਟ ਨੇ। ਬਾਕੀ ਆਹ ਦੇਖੋ ਜੀ, ਡਸਟਬਿਨ ਵਗੈਰਾ ਹਨਾ, ਜਾਂ ਕੈਟਲ ਵਗੈਰਾ ਹਨਾ, ਜਿਵੇਂ ਆਹ ਪਰਾਤ ਵਗੈਰਾ, ਮਿੰਨੀ ਪਰਾਤ, ਕੁਛ ਵੀ ਤੁਸੀਂ, ਮੈਨੂੰ ਤਾਂ ਉਰੇ ਆ ਕੇ ਐਵੇਂ ਲੱਗ ਰਿਹਾ ਵੀ ਨਹੀਂ ਨਹੀਂ ਯਾਰ, ਇੰਨੇ ਦਾ ਤਾਂ ਹੋ ਹੀ ਨਹੀਂ ਸਕਦਾ, ਪਰ ਇਹ ਸਿਰਫ 99 ਦਾ ਹੀ ਸਮਾਨ ਹੈ, ਜਿਹੜਾ ਵੀ ਕੁਛ ਲੈ ਲਓ ਦੋਸਤੋ। ਆਹ ਜਿਵੇਂ ਹੁਣ ਕੱਪੜੇ ਆ ਗਏ ਬੱਚਿਆਂ ਦੇ ਫਿਰ ਤੋਂ, ਆਹ ਦੇਖ ਸਕਦੇ ਹੋ ਤੁਸੀਂ, ਗਰਮੀਆਂ ਦਾ ਸਮਾਂ ਹੈ, ਤੁਸੀਂ 99 ਦਾ ਉਰੋਂ ਲਿਜਾ ਸਕਦੇ ਹੋ ਹਨਾ। ਕੁਛ ਵੀ ਸੂਟ ਵਗੈਰਾ, ਬੱਚਿਆਂ ਦੀਆਂ ਫਰਾਕਾਂ ਵਗੈਰਾ, ਜਿਵੇਂ ਵੱਡਿਆਂ ਦੀਆਂ ਟੀ-ਸ਼ਰਟਾਂ ਆ ਗਈਆਂ। ਕੱਪੜਾ ਵੀ ਵਧੀਆ ਵੀਰੇ, ਬਹੁਤ ਵਧੀਆ ਸਟੱਫ ਦਾ ਇੱਥੇ ਸਮਾਨ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਿਰਫ ਰੇਟ ਹੈਗਾ 99। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਆਹ ਚੌਪਰ ਹੈ ਦੋਸਤੋ, 200-300 ਦਾ ਮਿਲਦਾ ਹੋਊਗਾ, ਸਿਰਫ 99 ਦਾ। ਤੇ ਆ ਵੀ ਦੋਸਤੋ 99 ਦਾ, ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੋਂ ਇੰਨੇ ਦਾ ਮਿਲੂਗਾ। ਆਹ ਪਾਣੀ ਵਾਲੇ ਕੈਂਪਰ ਨੇ, ਇਹ ਵੀ ਸਿਰਫ 99 ਦੇ ਨੇ ਦੋਸਤੋ, ਕਿਉਂਕਿ ਗਰਮੀਆਂ ਦਾ ਸਮਾਂ, ਆਪਾਂ ਨੂੰ ਹਰ ਇੱਕ ਕਿਤੇ ਇਹਨਾਂ ਚੀਜ਼ਾਂ ਦੀ ਹੁਣ ਲੋੜ ਪੈਣ ਵਾਲੀ ਹੈ। ਤੁਸੀਂ ਇੱਥੇ ਜ਼ਰੂਰ ਪਹੁੰਚੋ, ਜਿਹੜੀ ਲੋਕੇਸ਼ਨ ਹੈਗੀ ਹੈ ਜੀ ਸੁਨਾਮ ਦੀ ਹੈ ਇਹ। ਤੇ ਬਾਕੀ ਉਸ ਤੋਂ ਬਾਅਦ ਆ ਗਿਆ ਜੀ ਮੱਗ ਵਗੈਰਾ ਆ ਗਏ ਜੀ, ਗਮਲੇ ਵਗੈਰਾ ਆ ਗਏ ਹਨਾ, ਸਾਰੇ 99। ਆਹ ਛੋਟੇ ਜਿਵੇਂ ਦੱਸ ਰਹੇ, ਜਿਹੜੀ ਛੋਟੀ ਚੀਜ਼ ਹੈ ਉਸ ਦਾ ਰੇਟ 99 ਤੋਂ ਘੱਟ ਹੀ ਹੋਵੇਗਾ। ਆਹ ਆ ਗਏ ਜੀ ਵਾਈਪਰ ਵਗੈਰਾ, ਕੁਛ ਵੀ ਲੈਣਾ ਹੈ, ਕੁਛ ਵੀ ਤੁਸੀਂ ਆਓ, ਬੱਚਿਆਂ ਦੇ ਖਿਡੌਣੇ, ਜਿਵੇਂ ਆ ਪਾਣੀ ਵਾਲੀਆਂ ਬੋਤਲਾਂ, ਜਿਵੇਂ ਹੁਣ ਸਕੂਲ ਜਾ ਰਹੇ ਨੇ ਬੱਚੇ, ਪਾਣੀ ਵਾਲੀ ਬੋਤਲ ਕਮ ਸੇ ਕਮ 150-200 ਦੀ ਆਪਾਂ ਨੂੰ ਬਾਜ਼ਾਰ 'ਚੋਂ ਮਿਲਦੀ ਹੈ, ਇੱਥੇ ਸਿਰਫ ਤੁਹਾਨੂੰ 99 ਦੀ ਮਿਲੂਗੀ ਦੋਸਤੋ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆ ਜਿਵੇਂ ਸਾਬਣਾਂ ਵਗੈਰਾ ਆ ਗਈਆਂ, ਇਹਨਾਂ ਦਾ ਰੇਟ ਵੀ 99 ਆ ਦੋਸਤੋ। ਇਹ ਉੱਪਰ ਜਿਹੜੀਆਂ ਆਹ ਜੂਸ ਦੀਆਂ ਪਈਆਂ ਤੁਸੀਂ ਦੇਖ ਰਹੇ ਹੋ ਹੁਣ, ਜੂਸ ਦੀਆਂ ਬੋਟਲਸ, ਇਹ 99 ਦੀਆਂ ਤਿੰਨ ਨੇ। ਇਹ ਫਰੈਸ਼ ਹੈ ਨਾ ਵੀਰੇ? ਇਹ ਸਾਰਾ ਇਹ ਬਿਲਕੁਲ ਫਰੈਸ਼ ਹੈ ਹਨਾ, ਐਵੇਂ ਨਾ ਸਮਝਿਓ, ਇਹ ਬਿਲਕੁਲ ਫਰੈਸ਼ ਮਾਲ ਹੈਗਾ ਹੈ। ਉਸ ਤੋਂ ਬਾਅਦ ਜਿਵੇਂ ਪਾਊਡਰ, ਜਿਵੇਂ ਗਰਮੀਆਂ ਦਾ ਸਮਾਂ ਆ ਗਿਆ ਹਨਾ, ਪਾਊਡਰ ਵਗੈਰਾ ਜੋ ਹੋ ਗਏ ਹਨਾ, 150-200 ਦਾ ਮਿਲਦਾ ਹੋਊਗਾ ਇਹ ਸਿਰਫ 99।
ਤਾਂ ਦੋਸਤੋ, ਮੈਟ ਵਗੈਰਾ ਹੋਰ ਬਹੁਤ ਕੁਛ ਚੀਜ਼ ਆ, ਬੱਚਿਆਂ ਦੇ ਖਿਡੌਣੇ ਤੱਕ 99 ਦੇ ਨੇ, ਇਸ ਤੋਂ ਉੱਪਰ ਤਾਂ ਕੋਈ ਚੀਜ਼ ਹੀ ਨਹੀਂ ਹੈਗੀ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਮੈਟ ਵੀ ਇਹ ਹੈਗੇ ਨੇ 99 ਦੇ, ਕੋਈ ਵੀ ਲੈ ਜਾਓ। ਬਹੁਤ ਤਰ੍ਹਾਂ ਦੇ ਹਨਾ ਮੈਟ ਪਏ ਨੇ। ਆਪਾਂ ਨੂੰ ਕਿਤੇ ਜਾਂਦੇ ਹਾਂ ਤਾਂ ਆਪਾਂ ਨੂੰ ਰੇਟ ਮਿਲਦਾ 150-200 ਦਾ ਰੇਟ ਆਪਾਂ ਨੂੰ ਮਿਲਦਾ, ਪਰ ਇੱਥੇ 99 ਦਾ। ਆਹ ਦੇਖੋ, ਜਿਵੇਂ ਕਿਤੇ ਵੀ ਰੱਖਣਾ, ਆਪਣੇ ਘਰੇ ਰੱਖਣਾ, ਆਫਿਸ 'ਚ ਰੱਖਣਾ, 99, ਸਿਰਫ 99। ਬਹੁਤ ਸੋਹਣੇ ਸੋਹਣੇ ਮੈਟ ਨੇ। ਉਸ ਤੋਂ ਬਾਅਦ ਜਿਵੇਂ ਜੁੱਤੀਆਂ ਵਗੈਰਾ ਆ ਗਈਆਂ ਜਾਂ ਬੱਠਲ ਵਗੈਰਾ ਆ ਗਏ ਹਨਾ, ਆਹ ਦੇਖੋ ਬੱਠਲ ਵਗੈਰਾ ਆ ਗਏ ਸਿਰਫ 99। ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ। ਤੁਹਾਡਾ ਆਪਣਾ mika sunam aala।